ਨੂਰੀ ਕਿਰਨਾਂ 'ਚ ਲਿਖਾਰੀ ਹੈ ਵੀ ਰਾਜਾ ਸਾਹਿਬ ਜੀ ਨਾ ਮਜਾਰੇ ਰਹਿੰਦੇ ਆ, ਰਸੋ ਖਾਨਾ, ਉੱਥੇ ਚੌਵੀ ਘੰਟੇ ਲੰਗਰ ਚੱਲਦਾ, ਅੱਜ ਵੀ ਚੱਲਦਾ ਤੇ ਉਦੋਂ ਵੀ ਚੱਲਦਾ ਸੀ ਜਦੋਂ ਦੀ ਆਪਾਂ ਗੱਲ ਕਰਨ ਲੱਗੇ ਹਾਂ। ਉਦੋਂ ਰਾਜਾ ਸਾਹਿਬ ਜੀ ਸਰੀਰਕ ਤੌਰ ਤੇ ਵਿਚਰ ਰਹੇ ਸੀ ਸੰਸਾਰ ਵਿੱਚ, ਦੁਨੀਆ ਨੂੰ ਤਾਰ ਰਹੇ ਸੀ। ਕਹਿੰਦੇ ਇੱਕ ਮਜਾਰੇ ਤੇ ਰਹਿਣ ਵਾਲਾ, ਨੂਰੀ ਕਿਰਨ 'ਚ ਜਿਵੇਂ ਲਿਖਿਆ ਬਈ ਜੱਟਾਂ ਦਾ ਮੁੰਡਾ ਸੀ, ਉਹਦਾ ਨਾਂ ਸੀ ਪਾਲਾ, ਇੱਕ ਸੀ ਕਾਲਾ। ਪਾਲਾ ਵੀ ਸੇਵਾ ਕਰਦਾ ਲੰਗਰ ਵਿੱਚ, ਜਿਹੜਾ ਕਾਲਾ ਹੈ ਉਹ ਪਸ਼ੂਆਂ ਵਾਲੇ ਪਾਸੇ ਸੇਵਾ ਕਰਦਾ ਹੈ। ਤੇ ਦੋਨੋਂ ਹੀ ਬੜਾ ਪਿਆਰ ਕਰਦੇ ਨੇ ਰਾਜਾ ਸਾਹਿਬ ਜੀ ਨੂੰ। ਤਾਂ ਹੀ ਤੇ ਬਾਜਾਂ ਵਾਲੇ ਬਾਪੂ ਨੇ ਇੱਕ ਬੜੀ ਸੋਹਣੀ ਗੱਲ ਆਖੀ ਹੈ, ਸਾਚ ਕਹੋ ਸੁਨ ਲਿਓ ਸਭੈ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ।
ਤਿਨ ਹੀ
ਪਿਆਰ ਸ਼ਬਦ ਜੇ ਜੀਭ ਨਾ ਜੀਭਾਂ ਨਾਲ ਬੋਲਣਾ ਹੋਏ ਨਾ ਤੇ ਕਿੰਨਾ ਛੋਟਾ ਜਿਹਾ ਲੱਗਦਾ ਪਿਆਰ ਸ਼ਬਦ, ਬੜਾ ਛੋਟਾ ਹੈ, ਸਿਰਫ ਢਾਈ ਅੱਖਰ ਲੱਗਦੇ ਨੇ, ਪਰ ਇਸ ਸ਼ਬਦ ਦੇ ਵਿੱਚ ਪਾਵਰ ਬੜੀ। ਆਖੋ ਸਤਨਾਮ
ਸ੍ਰੀ ਵਾਹਿਗੁਰੂ।
ਪਾਵਰ ਬਹੁਤ ਹੈ। ਇਹ ਬਾਜਾਂ ਵਾਲੇ ਬਾਪੂ ਦੱਸ ਕੇ ਗਏ ਨੇ ਵੀ ਜਿਹੜਾ ਪਿਆਰ ਕਰੇਗਾ ਪ੍ਰਮਾਤਮਾ ਨੂੰ, ਉਹ ਪ੍ਰਮਾਤਮਾ ਨੂੰ ਹੀ ਪਾ ਲੇਗਾ। ਜਿਨ ਹਰ ਜਪਿਆ ਸੇ ਹਰ ਹੋਏ, ਪਰਮਾਤਮਾ ਵਰਗਾ ਹੀ ਬਣ ਜਾਏਗਾ। ਪਰ ਇੰਨੀ ਕਮਾਈ ਕਿੱਥੇ ਹੁੰਦੀ ਹੈ?